ਫਿਰੋਜ਼ਪੁਰ ਵਿੱਚ ਪੰਜ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਨਾਲ ਬੱਚਿਆਂ ਨੂੰ ਛੱਡ ਕੇ ਹੋਈ ਫਰਾਰ। ਪਤੀ ਪਤਨੀ ਨੂੰ ਲੱਭਣ ਲਈ ਖਾ ਰਿਹਾ ਹੈ ਦਰ-ਦਰ ਦੀਆਂ ਠੋਕਰਾਂ। ਅੱਜ ਦੇ ਸਮੇਂ ਵਿੱਚ ਕੁਆਰਿਆਂ ਤੋਂ ਇਲਾਵਾ ਕੁਝ ਅਜਿਹੇ ਵਿਆਹੇ ਲੋਕ ਹਨ ਜੋ ਪਿਆਰ ਦੇ ਚੱਕਰ ਵਿੱਚ ਹਨ, ਜਿਨ੍ਹਾਂ ਦੇ ਸਿਰ ਵਿੱਚ ਪਿਆਰ ਦਾ ਭੂਤ ਇੰਨਾ ਭਾਰੂ ਹੋ ਜਾਂਦਾ ਹੈ ਕਿ ਉਹ ਆਪਣੇ ਹੱਸਦੇ ਵੱਸਦੇ ਘਰ ਨੂੰ ਤਬਾਹ ਕਰ ਦਿੰਦੇ ਹਨ। ਥਾਣੇ ਪੁੱਜੇ ਪਤੀ ਜਸਪਾਲ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਅਕਸਰ ਆਪਣੇ ਪ੍ਰੇਮੀ ਨਾਲ ਫੋਨ ਤੇ ਗੱਲਬਾਤ ਕਰਦੀ ਸੀ, ਜਿਸ ਨੂੰ ਉਸਨੇ ਬਹੁਤ ਸਮਝਾਇਆ ਪਰ ਉਹ ਨਾ ਸਮਝੀ। ਉਸ ਦੇ ਵਾਰ-ਵਾਰ ਮਨ੍ਹਾ ਕਰਨ ਤੇ ਉਹ ਰਾਤ ਨੂੰ ਉਸ ਨੂੰ ਕੋਈ ਨਸ਼ੇ ਵਾਲੀ ਚੀਜ਼ ਪਿਲਾ ਕੇ ਆਪਣੇ ਪ੍ਰੇਮੀ ਨਾਲ ਘਰੋਂ ਭੱਜ ਗਈ ਅਤੇ ਆਪਣੇ ਨਾਲ ਇੱਕ ਬੱਚਾ ਲੈ ਗਈ ਅਤੇ ਚਾਰ ਬੱਚਿਆਂ ਨੂੰ ਛੱਡ ਗਈ। ਆਪਣੀ ਪਤਨੀ ਨੂੰ ਵਾਪਸ ਲਿਆਉਣ ਲਈ ਉਹ ਥਾਣੇ ਦੇ ਗੇੜੇ ਮਾਰ ਰਹੇ ਹਨ, ਪਰ ਕੋਈ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਥਾਣਾ ਸਦਰ ਦੇ SHO Jaswant Singh ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਗੱਟੀ ਰਾਜੋਕੇ ਦੇ ਵਸਨੀਕ ਜਸਪਾਲ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀ, ਜਿਸ ਵਿੱਚ ਉਸਨੇ ਦੱਸਿਆ ਕਿ ਉਸ ਦੀ ਪਤਨੀ ਬੱਚਿਆਂ ਨੂੰ ਛੱਡ ਕੇ ਆਪਣੇ ਪ੍ਰੇਮੀ ਨਾਲ ਭੱਜ ਗਈ ਹੈ। ਉਹ ਉਸ ਉੱਪਰ ਕੋਈ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ ਬਾਲਗ ਹੈ, ਪਰ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਦੋਵੇਂ ਧਿਰਾਂ ਨੂੰ ਮਹਿਲਾ ਸੈੱਲ ਵਿੱਚ ਬੁਲਾ ਕੇ ਇੱਕ ਦੂਜੇ ਦੇ ਸਾਹਮਣੇ ਗੱਲਬਾਤ ਕੀਤੀ ਜਾਵੇ। Jnewspunjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਕੀ ਨਾਂ ਹੈ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਜਸਪਾਲ ਸਿੰਘ ਹੈ, ਗੱਟੀ ਰਾਜੋਕਾ ਦਾ ਰਹਿਣ ਵਾਲਾ।
ਕੀ ਹੋਇਆ ਕੀ ਹੈ?
2-3 ਮਹੀਨੇ ਪਹਿਲਾਂ ਮੇਰੀ ਜਨਾਨੀ ਭੱਜ ਗਈ ਹੈ ਤੇ ਦਰਖਾਸਤ ਲਾਈ ਹੈ, ਮਹੀਨਾ ਇਹ ਹੋ ਗਿਆ, ਕੋਈ ਹੱਲ ਨਹੀਂ ਹੋਇਆ ਕੋਈ ਵੀ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਪੰਜ ਨੇ।
ਅੱਛਾ।
ਇੱਕ ਨਾਲ ਲੈ ਗਈ।
ਤੇ ਪੰਜਾਂ ਬੱਚਿਆਂ ਨੂੰ ਛੱਡ ਕੇ ਚਲੀ ਗਈ ਹੈ?
ਹਾਂਜੀ, ਇੱਕ ਬੱਚਾ ਨਾਲ ਲੈ ਗਈ, ਛੋਟਾ ਬੱਚਾ।
ਚਾਰ ਬੱਚੇ ਤੁਹਾਡੇ ਕੋਲ ਆ?
ਹਾਂਜੀ।
ਤਾਂ ਕੌਣ ਦੇਖਭਾਲ ਕਰ ਰਿਹਾ?
ਮੇਰੀ ਦਾਦੀ ਹੈ। ਉਹ ਦੇਖਭਾਲ ਕਰ ਰਹੀ।
ਤੇ ਹੋਇਆ ਕੀ, ਤੁਹਾਨੂੰ ਪਤਾ ਕਿਵੇਂ ਲੱਗਾ ਕਿ ਉਹ ਘਰੋਂ ਚਲੀ ਗਈ ਹੈ?
ਨਸ਼ਾ ਪਾ ਕੇ ਚਲੀ ਗਈ ਸੀ।
ਕਿਹਨੂੰ?
ਮੈਨੂੰ।
ਕੀ ਕਿਹਾ ਸੀ ਉਹਨੇ?
ਆਂਦੀ ਮੈਂ ਚਲਾ ਜਾਣਾ।
ਕੀ ਕਹਿੰਦੀ ਕੀ ਸੀਗੀ?
ਖਰਾਬ ਕਰਦੀ, ਫੋਨ ਲਾਉਂਦੀ ਸੀ।
ਫੇਰ?
ਫਿਰ ਨਸ਼ਾ ਪਾ ਕੇ ਚਲੀ ਗਈ 12 ਵਜੇ। ਬਹੁਤ
ਉਹਦੇ ਨਾਲ ਗੱਲ ਨਹੀਂ ਹੋਈ ਫਿਰ?
ਗੱਲ ਕੋਈ ਨਹੀਂ ਹੋਈ।
ਉਹਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਲੱਭੇ, ਦਰਖਾਸਤ ਵੀ ਲਾਈ, ਕੋਈ ਹੱਲ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਵੀ ਕੋਈ ਇਨਸਾਫ ਮੰਗਣਾ, ਕੋਈ ਮਾੜਾ ਜਿਹਾ ਕੀਤਾ ਜਾਵੇ, ਬੱਚਿਆਂ ਦਾ ਕੋਈ ਹੱਲ ਕੀਤਾ ਜਾਵੇ।
ਤੇ ਗਈ ਕਿੱਥੇ ਉਹ?
ਪਿੰਡ ਮੁੱਠਿਆਂ ਵਾਲੀ ਫਾਜ਼ਿਲਕਾ।
ਕਿਹਦੇ ਨਾਲ ਗਈ?
ਆਸ਼ਕ ਨਾਲ ਗਈ।
ਮਾਤਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰਾਜੇ ਕੇ ਗੱਟੀ ਦੇ।
ਕੀ ਹੋਇਆ ਕੀ ਹੈ?
ਥੋੜਾ ਮੇਰੇ ਪੋਤਰਾ ਨੂੰ ਗਈ ਚਲੀ ਗਈ। ਮੈਂ ਪੜਦਾਦੀ ਹੈਗੀ ਹਾਂ।
ਤੇ ਉਹ ਫੋਨ ਫਾਨ ਬੜੇ ਲਾਉਂਦੀ ਸੀ ਤੇ ਮੈਂ ਤਾਂ ਸਗੋਂ ਹਟਕਦੀ ਸੀ, ਤੂੰ ਫੋਨ ਨਾ ਲਾਇਆ ਕਰ, ਤੂੰ ਆਦੇ ਬੱਚੇ ਕੋਲ ਟਿਕ ਜਾ। ਉਹ ਫਿਰ ਵੀ ਚੋਰੀ ਛਾਪੀ ਨਾ ਕਿਤੇ 12-1 ਵਜੇ ਨਾ ਰੋਟੀ ਪਾਣੀ ਖਾਧਾ ਹੈ ਨਾ, ਇਹਨੂੰ ਕੋਈ ਨਸ਼ਾ ਪਤਾ ਖਵਾ ਤੇ 12-1 ਵਜੇ ਉਹ ਘਰੋਂ ਚਲੀ ਗਈ। ਅਸੀਂ ਫਿਰ ਉਵੇਂ ਥੋੜਾ ਚਿਰ ਹੋਇਆ, ਕੋਈ 10 ਮਿੰਟ ਭਾਲ ਕੀਤੀ, ਸਾਨੂੰ ਤਾਂ ਲੱਭੀ ਨਹੀਂ। ਹਾਂ, ਬਸ।
ਕਿਹਦੇ ਨਾਲ ਭੱਜੀ ਹੈ ਤਾਂ ਕਿੰਨੇ ਮਗਰ ਜਵਾਕ ਕਿੰਨੇ ਛੱਡ ਗਈ?
ਨਾ, ਉਸ ਮੁੰਡੇ ਨਾਲ। ਹਾਂ।
ਤੇ ਕਿੰਨੇ ਜਵਾਕ ਮਗਰ ਕਿੰਨੇ ਛੱਡ ਗਏ?
ਕਿੰਨੇ ਮਗਰ ਛੱਡ ਗਏ? ਚਾਰ ਜਵਾਕ।
ਇੱਕ ਨਾਲ ਲੱਗੀ?
ਇੱਕ ਨਾਲ।
ਉਹਨਾਂ ਨੂੰ ਕਿਉਂ, ਕੌਣ ਹੁਣ ਪਾਲਦਾ ਕੌਣ ਆ ਬੱਚਿਆਂ ਨੂੰ?
ਬੱਚੇ ਨੂੰ ਮੈਂ ਪਾਲਦੀ ਪਈ ਕਿ ਉਹ ਵਿਚਾਰਾ ਮੁੰਡਾ ਕਦੇ ਦਿਹਾੜੀ ਜਾਂਦਾ, ਕਦੇ ਨਹੀਂ ਜਾਂਦਾ, ਕਦੇ ਬੱਚਿਆਂ ਨੂੰ ਕੰਮ ਹੀ ਕਰਨਾ ਪੈਂਦਾ, ਰੋਟੀ ਐਵੇਂ ਥੋੜੀ ਬਣਦੀ।
ਕੀ ਮੰਗ ਕਰਦੇ ਹੋ?
ਹੁਣ ਮੰਗ ਸਾਡੇ ਕੋਲ ਆਉਣਾ ਚਾਹੀਦਾ, ਆਦੇ ਬੱਚਿਆਂ ਨੂੰ ਸੰਭਾਲ ਕਰੇ, ਆਦੇ ਬੱਚਿਆਂ ਕੋਲ ਰਵੇ। ਇੰਨੇ ਬੱਚੇ ਹੈਗੇ ਨੂੰ ਕੌਣ ਅੱਜ ਕੱਲ੍ਹ ਨੇੜੇ ਖਲੋਂਦਾ? ਮੈਂ ਵਡੇਰੀ ਹਾਂ, ਮੈਨੂੰ ਦਿਸਦਾ ਕੰਨਾਂ ਵਿੱਚੋਂ ਵੀ ਨਹੀਂ, ਨਜ਼ੀਰ ਵੀ ਮੇਰੀ ਘੱਟ ਹੈ ਤੇ ਟੁਰਾ ਵੀ ਗੋਡਿਆਂ ਤੋਂ ਦਰਦ ਗੋਡੇ ਕਰਦੇ, ਟੁਰਾ ਵੀ ਨਹੀਂ ਜਾਂਦਾ ਮੈਥੋਂ। ਤੇ ਮੈਂ ਨਾ ਦਾ ਕੀ ਪਾਲਣ ਕਰਾਂ, ਮੈਥੋਂ ਪਾਲਣ ਨਹੀਂ ਨਾਂਦਾ ਹੁੰਦਾ, ਜਾਂ ਫਿਰ ਬੱਚਿਆਂ ਨੂੰ ਆਦੇ ਕੋਲ ਲੈ ਜਾਵੇ। ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਨਾਮ ਕੌਰ।
ਇੱਕ ਮੈਟਰ ਆਇਆ ਜੀ ਤੁਹਾਡੇ ਕੋਲ, ਜਿਹੜੇ ਬੱਚੇ ਹੈਗੇ ਨੇ, ਵਾਈਫ ਚਲੀ ਗਈ, ਇਹ ਕਿੱਥੋਂ ਦਾ ਮੈਟਰ ਹੈਗਾ ਔਰ ਸਰ ਕੀ ਮੈਟਰ ਹੈਗਾ ਇਹ?
ਗੱਟੀ ਰਾਜੂ ਕੇ ਤੋਂ ਆ, ਜਸਪਾਲ ਸਿੰਘ ਨਾਮ ਦੇ ਬੰਦੇ ਨੇ ਵੀ ਜਿਹੜੀ ਮੇਰੀ ਮੈਸੇਜ ਆ ਵੀ ਮੇਰਾ ਇੱਕ ਬੱਚਾ ਲੈ ਕੇ ਕਿਸੇ ਦੇ ਨਾਲ ਚਲੀ ਗਈ ਹੈ, ਕਿਉਂਕਿ ਮੀਆਂ ਬੀਵੀ ਉਹ ਪਹਿਲਾਂ ਵੀ ਕਹਿੰਦੇ ਅੱਗੇ ਚਲੀ ਗਈ ਸੀ, ਅਸੀਂ ਜਿਹੜਾ ਵੈਰੀਫਾਈ ਕੀਤਾ ਤੇ ਉਸ ਤੋਂ ਵਾਪਸ ਆ ਗਈ ਸੀ। ਬਾਲਗ ਹੈ ਤੇ ਐਜ਼ ਪਰ ਲਾ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਅਸੀਂ ਨਹੀਂ, ਪਰ ਅਸੀਂ ਫਿਰ ਵੀ ਇਹਨਾਂ ਨੂੰ ਵੂਮਨ ਸੈੱਲ ਜਾਂ ਜਿੱਥੇ ਵੀ ਇਹਨਾਂ ਦਾ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਤਰ੍ਹਾਂ ਇਹਨਾਂ ਨੂੰ ਦੋਵਾਂ ਧਿਰਾਂ ਨੂੰ ਬੁਲਾ ਕੇ ਆਮੋ ਸਾਹਮਣੇ ਕਰਕੇ।
ਇਹਦੇ ਕੋਲ ਚਾਰ ਬੱਚੇ ਹੈ ਇੱਥੇ?
ਇਹ ਇਹਨਾਂ ਦੇ ਟੋਟਲ ਚਾਰ ਬੱਚੇ ਆ, ਇੱਕ ਉਹ ਨਾਲ ਲੈ ਗਈ ਸ਼ਾਇਦ। ਹਾਂ, ਬਾਕੀ ਵੈਰੀਫਾਈ ਕਰ ਲੈਂਦੇ ਸਾਰਾ, ਅਸੀਂ ਪੜਤਾਲ ਕਰਦੇ ਹਾਂ।